ਆ ਬੇਬੇ ਜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। Rana balachaur ਅਤੇ Sidhu Moose Wala ਬਾਰੇ ਕੀ ਗੱਲ ਆਖੀ ਆ, ਸੀਨਾ ਬਲੁੰਦਰ ਜਾਂਦੀਆਂ ਨੇ ਗੱਲਾਂ, ਇੱਕ ਵਾਰੀ ਜੇਕਰ ਤੁਸੀਂ ਸੁਣੋਗੇ। ਆ ਬੇਬੇ ਜੀ ਕਹਿੰਦੀ ਆ ਵੀ ਮਾਰਨਾ ਤਾਂ ਨਹੀਂ ਚਾਹੀਦਾ ਸੀ, ਉਹਦੇ ਕੋਲੋਂ ਸਮਾਨ ਖੋਹ ਲੈਂਦੇ ਤੁਸੀਂ ਜੇ ਤੁਸੀਂ ਲੁੱਟਣਾ ਹੀ ਸੀ। ਬਸ ਲੋਕਾਂ ਨੂੰ ਡਰ ਹੁੰਦਾ ਆ ਵੀ ਕਿਤੇ ਸਾਡੇ ਤੋਂ ਅੱਗੇ ਨਾ ਨਿਕਲ ਜਾਵੇ, ਇਸ ਗੱਲ ਦੀ ਹੀ ਜੈਲਸੀ ਆ। ਬਾਕੀ ਗੱਲਾਂ ਇੱਕ ਵਾਰੀ ਤੁਸੀਂ ਜ਼ਰੂਰ ਸੁਣੋ ਬੇਬੇ ਜੀ ਨੇ ਕੀ ਕੀ ਕਹੀਆਂ ਨੇ।
ਹਾਂ ਬੇਬੇ, ਕੀ ਕਰੀ ਤੂੰ?
ਮੈਂ ਤਾਂ ਇਹ ਕਹਿੰਦੀ, ਮੈਂ ਕਿਹਾ ਮੂਸੇ ਵਾਲਾ ਮਾਰਤਾ ਵਿਚਾਰਾ, ਕੀ ਮਿਲ ਗਿਆ ਉਹਨੂੰ?
ਹਾਂ।
ਚਲੋ ਉਹਨੂੰ ਤਾਂ ਪਰਮਾਤਮਾ ਨੇ ਫੇਰ ਮੁੰਡਾ ਦੇਤਾ।
ਹਾਂ।
ਹੈਂ?
ਹਾਂ।
ਦੱਸ। ਉਹ ਮਾਰਨ ਵਾਲੇ ਨੂੰ ਕੀ ਮਿਲ ਗਿਆ?
ਹੋਰ।
ਜ਼ਿੰਦਗੀ ਐਵੇਂ ਮਿੱਟੀ 'ਚ ਰੋਲਤੀ।
ਹਾਂ, ਰਾਤ ਵੀ ਕਬੱਡੀ ਖਿਡਾਰੀ ਮਾਰਤਾ ਇੱਕ ਬੇਬੇ।
ਹਾਏ ਹਾਏ, ਬਾਹਲੀ ਮਾੜੀ ਗੱਲ ਕਰੀ।
ਹੋਰ 10 ਦਿਨ ਉਹਦੇ ਵਿਆਹ ਹੋਏ ਨੂੰ ਹੋਏ ਸੀ।
ਬੂ ਮੈਂ ਮਰ ਜਾਂ, ਦੱਸ।
ਹੋਰ।
ਵਿਚਾਰਾ ਵਿਆਹ ਨਾ, ਉਹ ਕੀ ਕਰੂ ਵਿਚਾਰੀ ਮਗਰ ਲੱਗਣ ਵਾਲੀ।
ਹਾਂ।
ਹਾਏ ਹਾਏ, ਮਾੜੀ ਗੱਲ ਕਰੀ ਯਾਰ ਖੜਿਆਂ ਨੇ, ਹਨਾ।
ਜਿਹੜੇ ਮਾਰ ਕੇ ਜਾਂਦੇ ਨੇ ਉਹਨਾਂ ਨੂੰ ਕੀ ਕਹਾਂਗੇ ਬੇਬੇ?
ਹੈਂ?
ਜਿਹੜੇ ਮਾਰ ਕੇ ਗਏ ਨੇ।
ਉਹ ਕਹਿੰਦੇ ਵੀ ਦੱਸ ਤੁਸੀਂ ਉਹ ਲੈ ਲੈਂਦੇ ਜਿਹੜਾ ਕੁਛ ਹੁੰਦਾ, ਉਹ ਤੋਂ ਖੋਹ ਲੈਂਦੇ, ਵਗ ਜਾਂਦੇ।
ਹਾਂ। ਹਾਂ।
ਮਾਰ ਕੇ ਕੀ ਮਿਲ ਗਿਆ?
ਹੋਰ।
ਦੱਸ, ਉਹ ਬੇਈਮਾਨੀ ਚ ਮਾਰਤਾ ਵੀ ਸਾਡੇ ਉੱਤੋਂ ਦੀ ਨਾ ਹੋ ਜੇ।
ਹਾਂ। ਹੂੰ।
ਹੈਂ, ਮਰਨਾ ਤਾਂ ਉਹਨਾਂ ਨੇ ਵੀ ਆ, ਕੀ ਪਤਾ ਉਹ ਉਹਨਾਂ ਦੀ ਐਦੋਂ ਵੀ ਮਾੜੀ ਹਾਲਤ ਹੋਊਗੀ।
ਹੋਰ।
ਜਿਨ੍ਹਾਂ ਨੇ ਮਾਰਿਆ ਹੈਗਾ।
ਹੋਰ।
ਮਾੜੀ ਹਾਲਤ ਹੋਊਗੀ ਉਹਨਾਂ ਦੀ ਵੀ।
ਹੂੰ।
ਰੱਬ ਤਾਂ ਦੇਖਦਾ ਹੈ।
ਤਾਂ ਤੁਸੀਂ ਬੇਬੇ ਦੀਆਂ ਗੱਲਾਂ ਸੁਣੀ ਲਏ ਨਹੀਂ। ਬਾਕੀ ਵੀਡੀਓ ਨੂੰ ਸ਼ੇਅਰ ਕਰੋ ਅਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।